ਮਾਰ ਮਾਰ ਧੌਲਾ ਭਰੜੇ ਕੱਢਣਗੇ ਅੱਗ ਬਈ। ਮਾਝਾ ਖਾਲਸਾ ਘਰਿਆਲੇ ਦੇ ਚਾਰ ਹੈ, ਪਰ ਇਹ ਮੱਲ ਉਹ ਜਫਾ ਟਾਵਾ ਟਾਵਾ ਖਾਂਦਾ। ਤੇਜਪਾਲ ਸੁਰ ਸਿੰਘੀਆ ਨੰਬਰ
ਪਾ ਰਿਹਾ। ਧਰਤੀ ਮਾਂ ਨੂੰ ਨਮਸਕਾਰ ਕੀਤਾ, ਵਾਹਿਗੁਰੂ ਨੇ ਯਾਦ ਕੀਤਾ। ਰੇਡ ਪਈ ਹੋਈ ਆ, ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਇਹ ਆ ਮੁੰਡਾ ਕਹਿੰਦੇ ਫਿਰੋਜ਼ਪੁਰ ਦਾ ਰਾਜੂ ਕਟੋਰੇ ਵਾਲਾ। ਪਹਿਲੀਆਂ 'ਚ ਖੇਡਿਆ ਕਹਿੰਦੇ ਅੰਬੀ ਠੂਰ ਇੰਟਰਨੈਟ ਕਬੱਡੀ ਕਲੱਬ ਮੋਗੇ ਦੀ ਟੀਮ ਲਈ, ਕਹਿੰਦੇ ਮੱਖਣ ਜਿਹੜਾ ਕਦੀ ਖੇਡ ਕਲੱਬ ਲਈ, ਅੱਜ ਕਲਸੀ ਟੀਮ ਲਈ ਖੇਡ ਰਿਹਾ। ਆਹ ਬੱਲੇ ਬੱਲੇ, ਆਹ ਬੱਲੇ ਬੱਲੇ ਹੋ ਗਈ ਮਿੱਤਰੋ, ਤਾੜੀ ਵੱਜ ਗਈ। ਇਹਨੂੰ ਦੁਨੀਆ ਅੱਚੀ ਉੱਪਲ ਕਹਿੰਦੇ, ਵੇਖ ਲਲਕਰੇ ਪੈਂਦੇ।
ਉਹ ਮਰੜਾਂ ਦੇ ਕਬੱਡੀ ਕੱਪ ਤੇ ਅੱਜ ਦੇਖ ਲਲਕਰੇ ਪੈਂਦੇ, ਅੱਜ ਲਲਕਰੇ ਪੈਣੇ ਆ। ਦੁਨੀਆ ਦੇ ਵੱਡੇ ਵੱਡੇ ਮੱਲ ਪੁੱਜੇ ਹੋਏ ਆ। ਆ ਮਹਿਸਮਪੁਰੀ ਐ ਇਹ ਪੰਮਾ, ਪੰਮੇ ਨੇ ਨੰਬਰ ਕਹਿੰਦੇ ਫਰੰਦੀ।
ਕਲਸੀ ਦਾ ਚੇਲਾ ਬਣਾਉਂਦਾ ਮੇਲਾ। ਇਹ ਵੀ ਮੁੰਡਾ ਖੇਡ ਆ ਕਹਿੰਦੇ ਮਲੇਸ਼ੀਆ ਦੇ ਮੈਦਾਨਾਂ ਵਿੱਚ, ਹੁਣ ਤਿਆਰੀ ਕਰਨੀ ਨਿਊਜ਼ੀਲੈਂਡ ਦੀ। ਔਰ ਸਾਹਮਣੇ ਚਾਰ ਖਿਡਾਰੀ ਤਿਆਰ ਨੇ, ਗੱਭਰੂ ਦੀ ਪਈ ਹੋਈ ਰੇਡ। ਲੈ ਵੀ ਸਲਾਣੀ ਵਾਲਾ ਮੇਰੇ ਲਈ ਸਾਈਡ ਆ ਜਾ ਵੀਰ। ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ ਆ ਵੀ ਇਹ ਆ ਜਗਰਾਜ ਕੋਟ ਬੁੱਢੇ ਦਾ, ਇਹ ਵੀ ਖੇੜਾ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ। ਸਾਹਮਣੇ ਚਾਰ ਨੇ, ਸੁਲੇਮਾਨ ਗੁੱਜਰ ਤਿਆਰ ਆ, ਨਾਲ ਜਾਮਾ ਕਹਿੰਦੇ ਦੇਸਲ ਪਿੰਡ ਵਾਲਾ, ਕੁੱਕੂ ਦਰਾਜ ਕੇ ਭਲਵਾਨ ਕੇ ਵਾਲਾ। ਗੱਲਾਂ ਵੱਡੀਆਂ ਮੁੰਡੇ ਦੀਆਂ, ਚਾਰੇ ਕਹਿੰਦੇ ਜੱਫੀ ਤਿਆਰ ਨੇ। ਗੱਲ ਚੱਲਣੀ ਮੇਰੇ ਮਿੱਤਰੋ।
ਸੁਰਜੀਤ ਪਾਤਰ ਦੇ ਪਿੰਡ ਦਾ, ਇਹ ਸਦੀ ਦੇ ਮੈਂ ਕਹਿੰਦੇ ਮਹਾਨ ਸ਼ਾਇਰ ਸੁਰਜੀਤ ਪਾਤਰ ਜੀ ਹੈ। ਪੱਤਰ ਤੋਂ ਕਹਿੰਦੇ ਪਾਤਰ ਹੋਏ ਐ। ਇਹ ਪੱਤੜ ਕਲਾਂ ਵਾਲਾ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਸਟਾਰ ਹੈ। ਮੈਂ ਇੱਕ ਪੱਤੜ ਤੇ ਕਹਿੰਦੇ ਆ ਭੰਗਾਲੇ ਵਾਲੇ ਦੀ ਟੱਕਰ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਔਰ ਨੰਬਰ ਜਿਹੜਾ
ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂਗੀ ਦਾ ਤਗੜਾ ਸਰੀਰ। ਫਿੱਟੂ ਸੱਪੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣੇ ਹੋਰ ਮਿੱਤਰੋ। ਆਹ ਸਾਹਮਣੇ ਪਏ ਕੱਪ ਕੀ ਨੇ ਚੁੰਮਣੇ ਲਾਗੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਅੱਜ ਧੱਕ ਪੈਣੀ ਆ। ਮੇਲਾ ਕਹਿੰਦੇ ਮਰੜਾਂ ਵਾਲੇ ਸਰਪੰਚ ਦਾ, ਹਰੀ ਕਮਲੇ ਆੜਤੀਆਂ ਦਾ। ਆਹ ਬੱਲੇ ਬੱਲੇ ਹੋਈ ਜਾਂਦੀ ਆ। ਧੰਨ ਧੰਨ ਬਾਬਾ ਧੰਨਾ ਭਗਤ ਮਾਨਸਿਕੀ ਦੇ ਕੁਝ ਨਹੀਂ ਹਾਦ, ਜੋ ਕਰਦਾ ਮੇਰਾ ਮਾਲਕ ਕਰਦਾ। ਕਬੱਡੀ ਦੀ ਹਮਰ ਗੱਗੀ ਖੀਰ ਵਾਲਗਾ, ਗੱਡੀਆਂ ਦੇ ਨਾਲ ਮਾਨਿਆ ਸਰਮਾਨਿਆ, ਟੋਰਾਂਟੋ ਦਾ ਕਬੱਡੀ ਕੱਪ ਖੇਡਿਆ। ਬਹਿ ਜਾ।
ਜਾਫੀ ਧਾਵੀ ਆ ਗਿਆ ਭੱਜ ਕੇ, ਉਹ ਕਿਹੜਾ ਖਿੱਚੂ ਗਿੱਟੇ, ਕਿਹੜਾ ਲੱਗੂ ਭੱਜ ਕੇ, ਕਿਹਦੇ ਮੋਟੇ ਪੱਟ ਤੇ ਕਿਹਦੇ ਡੌਲੇ ਪਏ ਗੁੰਦੇ ਨੇ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਨੇ। ਇਹ ਸ਼ੇਰਾਂ ਦੀ ਧਰਤੀ ਹੈ। ਮੈਸਪੁਰੀਆ ਪੰਮਾ ਕਬੱਡੀ ਪਾ ਰਿਹਾ, ਟੱਕਰ ਬਾਜਵੇ ਦੇ ਨਾਲ ਆ। ਉਹ ਮੁਕਾਬਲਾ ਕਹਿੰਦੇ ਚੋਟੀ ਦਾ, ਚੋਟੀ ਦਾ। ਇਹ ਨੰਬਰ ਕਹਿੰਦੇ ਮਾਝਾ ਖਾਲਸਾ ਘਰਿਆਲੇ।
ਉਧਰ ਕਹਿੰਦੇ ਗੱਗੀ ਖੀਰਲ ਦੀਆਂ ਦੋ ਕਬੱਡੀਆਂ ਤੇ ਇੱਕ ਹਜ਼ਾਰ ਦਿੱਤਾ ਦਰਬਾਰ ਸਿੰਘ ਮਰੜ, ਜਿਨ੍ਹਾਂ ਦੇ ਪੁੱਤਰ ਕਹਿੰਦੇ ਕੈਨੇਡਾ ਅਮਰੀਕਾ ਰਹਿੰਦੇ। ਗੁਰਮੇਸ਼ ਗੁਰਮੇਜ ਸਿੰਘ ਠੇਕੇਦਾਰ ਸਾਹਿਬ ਕਹਿੰਦੇ ਆ ਵੀ ਗੱਗੀ ਖੀਰਲ ਦੀਆਂ ਦੋ ਕਬੱਡੀਆਂ ਤੇ ਇੱਕ ਹਜ਼ਾਰ ਵੀ ਲੋਹਾ ਭਰਿਆ ਉਹਦੇ ਪੱਟ ਦੇ ਵਿੱਚ।
ਪਰ ਆਪਾਂ ਉਹਦਾ ਮਾਣ ਕਰਕੇ ਖੀਰ ਹਲਕੇ ਦਾ ਭਰਾ ਦਾ, ਕਿਉਂਕਿ ਉਹ ਵੀਰ ਕਹਿੰਦਾ ਹੁੰਦਾ ਵੀ ਕਈ ਵਾਰੀ ਉੱਨੀ ਇੱਕੀ ਹੋ ਜਾਂਦੀ, ਬਾਬਾ ਮਿਹਰ ਕਰੇ, ਪਰ ਆਪਾਂ ਮਾਇਆ ਉਦਾਂ ਦੇ ਦੇਣੀ। ਠੇਕੇਦਾਰ ਸਾਹਿਬ ਤੁਹਾਡੀ ਦੇ ਚੇਲੇ ਕਾਲੇ ਸੰਗੇ ਨਾਲ ਸਣੀ ਰਕਾਨੇ ਲੁੱਟਦਾ ਫਿਰਦਾ ਮੇਲੇ। ਉਹ ਖੀਰ ਹਲਕੇ ਬੁਲਟ ਨੂੰ ਲੋਕੀ ਦੁੱਖ ਦੁੱਖ ਕਹਿੰਦੇ ਤੇ ਮਰੜਾਂ ਦੇ ਕਬੱਡੀ ਕੱਪ ਤੇ ਵੇਖ ਲਲਕਰੇ ਪੈਂਦੇ।
ਅੱਜ ਦੇਖ ਲਲਕਰੇ ਪੈਂਦੇ ਮਰੜਾਂ ਦੇ ਕਬੱਡੀ ਕੱਪ ਤੇ, ਅੱਜ ਦੇਖ ਲਲਕਰੇ ਵੱਲੋਂ ਇਹ ਡੈਮ ਜਾਣ ਦਾ ਨੰਗਲ ਦਾ ਆ ਚੋਲੇ ਵਾਲਾ ਸੁਖਮਨ ਦੀਆਂ ਘਾਟਾ, ਉਹ ਨੰਗਲ ਅੰਬੀਆਂ ਵਾਲੀ ਦੀ ਤਸਵੀਰ ਲੱਗੀ ਹੈ, ਬਿੱਟੂ ਦੁਗਾਲ ਦੀਆਂ ਘਾਟਾ, ਇਹ ਕਦੇ ਪੂਰੀਆਂ ਨਹੀਂ ਹੋ ਸਕਦੀਆਂ। ਮੁਕਾਬਲਾ ਚੋਟੀ ਦਾ, ਬਾਜਵਾ ਤੇ ਕਹਿੰਦੇ ਜੋਬਨ ਦੀ ਟੱਕਰ ਹੋਈ ਹੈ, ਪਰ ਆ ਸੁਰਜੀਤ
ਦੀਆਂ ਸਾਡਾ ਗੁਰਮੇਜ ਸਿੰਘ ਠੇਕੇਦਾਰ ਹਰੀਗੜਾ ਭਰਾ ਕਹਿੰਦਾ ਜੇ ਜੱਫਾ ਲੱਗਾ ਜਾਫੀ ਨੂੰ ਆਪਾਂ ਦੇਣੇ ਗਾਲੀ ਜਿਹੜਾ ਨਹੀਂ, ਪਰ ਰੇਡਰ ਦਾ ਨੋਟ ਕਰ ਲਓ ਬਾਈ। ਪਿੰਦੇ ਮੀਰਪੁਰ ਗਿਆ ਕਲਸੀ, ਨੋਟ ਕਰ ਲਾ। ਅੱਜ ਖੱਡਾ ਖੜਕਣਾ, ਅੱਜ ਨੋਟਾਂ ਦਾ ਮੀਂਹ ਵਰਨਾ, ਅੱਜ ਨੋਟਾਂ ਦਾ ਮੀਂਹ ਵਰਨਾ। ਸੁੱਖ ਟੱਕਰ ਇੱਕ ਹਜ਼ਾਰ ਇੱਕ ਹਜ਼ਾਰ, ਬੱਲੇ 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 ਬੱਲੇ, ਸਵਾਦ ਸਵਾਦ, ਭੱਜ ਭੱਜ।
ਕਬੱਡੀ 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 ਕਬੱਡੀ
ਉਹਨੇ ਪਤੰਦਰ ਨੇ ਆਏ ਸਿੱਟਾ ਜਿਵੇਂ ਬੋਰਡ
ਦੇ ਟੌਪਰ ਪੁੱਜੇ ਹੋਏ ਐ। ਅੱਜ ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਰੀ ਪ੍ਰਬੰਧਕੀ ਕਮੇਟੀ ਦਾ ਮੇਰੇ ਵੀਰੋ।
ਲੈ ਵੀ ਲੈ ਵੀ ਮਰੜਾਂ ਵਾਲਿਓ, ਜਿੱਤੇ ਸੀਜ਼ਨ ਆਫ ਜਾਵੇ ਤੇ ਅੱਜ ਖੁਸ਼ ਕਰਕੇ ਤੋਰਨੇ ਆ ਘਰਿਆਲੇ ਵਾਲੇ ਤੇ ਫਰੰਦੀ ਫਿਰਨੇ ਆ।
ਆਓ ਕਹਿੰਦੇ ਗੱਗੀ ਦੀ ਰੇਡ ਤੇ ਵੱਡਾ ਮਾਣ ਕਰਨਗੇ ਸਾਡੇ Rajwinder Canada, Gurvinder Dubai, Dilraj U S A, ਨਾਲ ਧਰਮਾ U S A, Manjinder Canada. Gaggi ਦੀ ਰੇਡ ਤੇ ਕਹਿੰਦੇ ਮਾਣ ਹੋਵੇਗਾ।
ਗੱਗੀ ਹੀਰਾ ਲਗਾ ਗੱਗੀ
ਸੁੱਖ ਸੁੱਖ ਗੱਗੀ ਸੁੱਖ ਗੱਗੀ ਸੁੱਖ, ਤਾੜੀ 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 ਜ਼ੋਰਦਾਰ ਮਾਰ ਦਿਓ ਮੇਰੇ ਵੀਰਿਓ। ਮੈਂ ਚੋਟੀ ਦਾ ਤਰ੍ਹਾਂ ਦੇ ਕੱਪ ਤੇ ਉਹ ਹੋਣੀ ਆ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ। ਅੱਜ ਗੱਲਾਂ ਦੁਨੀਆ ਦੇ ਵਿੱਚ ਹੋਣੀਆਂ, ਪਰ ਆ ਮੱਲ ਨੂੰ ਜੱਫਾ ਟਾਮਾ ਟਾਮਾ ਲੱਗਦਾ। ਉਹ ਨੌਜਵਾਨਾਂ ਫੜ ਲਿਆ ਤਿਆਰੀ, ਫੜ ਲਾ ਤਿਆਰੀ, ਪਰ ਇਹ ਸੁਰ ਸਿੰਘੀ ਹੈ।
ਉਧਰ ਤੇਜਪਾਲ ਸੁਰ ਸਿੰਘ ਦੀ ਅਗਲੀਆਂ ਤੇ ਲਾਵਾਂਗੇ। ਹੁਣ ਤੱਕ ਜਿਹੜਾ ਕੋ ਹੋਣਾ ਹੋ ਗਿਆ। ਸਰਜੀਤ ਸਿੰਘ ਹੀ ਬਦਲ ਗਿਆ, ਹੈਪੀ ਕਿੜੀਆਂ, ਅਨਮੋਲ ਪ੍ਰੀਤ, ਕਮਲਪ੍ਰੀਤ, ਮਹਾਵੀਰ ਤੇ ਸਾਡਾ ਕਹਿੰਦੇ ਗੁਰਸੇਵਕ ਆਸਟ੍ਰੇਲੀਆ ਬਾਈ, ਸਾਰਿਆਂ ਦਾ ਧੰਨਵਾਦ ਵੀਰਾਂ ਦਾ,
ਸਾਰਿਆਂ ਦਾ ਧੰਨਵਾਦ। ਮੈਚ ਕਹਿੰਦੇ ਚੋਟੀ ਦਾ, ਹੋ ਮੁਕਾਬਲਾ ਚੋਟੀ ਦਾ ਮੇਰੇ ਵੀਰੋ। ਨੰਬਰ ਕਹਿੰਦੇ ਰੇਡਰ ਦਾ ਹੈ। ਸ਼ਮਾ ਕਬੂਤਰ
ਰਾਬਤਾ ਕਾਇਮ ਕਰੇ। ਫਰੰਦੀਪੁਰ ਦਾ ਗੋਪੀ ਵੀ ਆਇਆ ਹੋਇਆ, ਦੁਨੀਆ ਦੀਵਾਨੀ ਆ। ਦੋ ਹਜ਼ਾਰ ਦਿੱਤਾ ਜਾਣਾ ਫਰੰਦੀਪੁਰ ਕੇ ਇੱਕੋ ਜੱਫੇ ਦਾ, ਤੇ ਗੱਲ ਮੇਰੇ ਹਿਸਾਬ ਨਾਲ ਦਸ ਹਜ਼ਾਰ ਤੇ ਜਾਊਗੀ ਜ਼ਰੂਰ। ਮੇਲਾ ਕਿੰਨਾ ਦਾ, ਠੇਕੇਦਾਰਾਂ ਦਾ, ਸਰਪੰਚਾਂ ਦਾ, ਦਸ ਹਜ਼ਾਰ ਤੇ ਗੱਲ ਲੈ ਸੀ, ਪਰ ਗੱਲ ਖੇਡ ਕਬੱਡੀ ਦਿਲ ਨਹੀਂ ਛੱਡੀ ਦਾ ਮਿੱਤਰਾ। ਇਹ ਸਮਾਂ ਹੁੰਦਾ, ਸਮਾਂ ਲੰਘ ਜਾਂਦਾ। ਰਾਜੂ ਕਟੋਰੇ ਦੀ ਰੇਡ ਤੇ ਮਨਦੀਪ ਗੱਲ ਕਰਦਾ ਹੋਇਆ।
ਰਾਜੂ ਕਟੋਰੇ ਦੀ ਕਹਿੰਦੇ ਰੇਡ ਆ ਤੇ ਮੁੰਡਾ ਕਹਿੰਦੇ ਆ ਵੀ ਚੋਟੀ ਦਾ ਆ, ਟੱਕਰ ਚੋਟੀ ਦੀ, ਪਰ ਕਟੋਰੇ ਵਾਲਾ ਤੇ ਲਾਹ ਲਾ ਕੇ ਮਾਰਦਾ ਆ।
ਪਰ ਚਰਨ ਸਿੰਘ ਸਰਪੰਚ ਵੱਲੋਂ ਹੁਣ ਛੱਤੀ ਸੌ ਦੇ ਪੰਜ ਸੌ ਚਰਨ ਸਿੰਘ, ਹੁਣ ਤੁਸੀਂ ਨੋਟ ਕਰ ਲਓ, ਕੁੱਲ ਮਿਲਾ ਕੇ ਛਿਆਸੀ ਸੌ ਫਰੰਦੀਪੁਰ ਦਾ।
ਛਿਆਸੀ ਸੌ ਹੋ ਗਿਆ, ਛਿਆਸੀ ਸੌ ਹੋ ਗਿਆ।
ਫਰੰਦੀਪੁਰੀਏ ਗੋਪੀ ਦੀ ਦੁਨੀਆ ਦੀਵਾਨੀ ਹੈ, ਆ ਪਾਗੜੀਆਂ ਵਾਲਾ, ਪਰ ਸੁਲੇਮਾਨ ਗੁੱਜਰ ਕਹਿੰਦੇ ਆ ਬੱਲੇ ਬੱਲੇ ਆ ਖੀਰਾ ਵਾਲੀਆ ਆ ਗਿੰਦਾ ਚੜ੍ਹਦੀ ਉਮਰ ਦਾ ਕਹਿੰਦੇ ਵੱਡਾ ਸਟਾਰ ਆ ਮੇਰੇ ਵੀਰੋ।
ਹਲੋ ਲੈ ਵੀ ਦਰਸ਼ੀਰੋ, ਫਰੰਦੀਪੁਰ ਨੂੰ ਤੁਸੀਂ ਪਿਆਰ ਕਰਦੇ, ਪਰ ਉਹਦੇ ਸੱਟ ਲੱਗੀ ਫੇਰ ਵੀ ਸੱਟ 'ਚ ਲੱਗਿਆ। ਪਿਆਰ ਆਪਾਂ ਫੇਰ ਵੀ ਦੇਣਾ ਮੁੰਡੇ ਨੂੰ, ਭਰਾ ਸਾਡਾ ਵੱਡਾ, ਭਰਾ ਸਾਡਾ ਵੱਡਾ ਫਰੰਦੀਪੁਰਗਾ। ਸਰਪੰਚ ਗੁਰਸੇਵਕ ਸਿੰਘ ਜੀ ਆਸਟ੍ਰੇਲੀਆ, ਮਨਦੀਪ ਆਸਟ੍ਰੇਲੀਆ, ਮਹਾਵੀਰ ਰਮਨਦੀਪ ਆੜਤਗਾ ਤੇ ਕਮਲਪ੍ਰੀਤ ਆਕਟਰਗਾ, ਦਿਲਬਾਗ ਮਰੜ, ਗੁਰਮੇਜ ਠੇਕੇਦਾਰ ਸਰਜੀਤ ਵਿਰਕ, ਤੁਸੀਂ ਪੁੱਜਦਾ ਕਰੋ। ਮੈਂ ਇੱਧਰ ਸਾਡੇ ਮੇਜਰ ਸਰਪੰਚ ਨੂੰ ਜਮ੍ਹਾਂ ਕਰਾਓ ਕਰਾ। ਉਹ ਬੱਲੇ ਬੱਲੇ ਮਨਦੀਪ ਕਰੀ ਗੱਲ।
ਉਹ ਸੁਲੇਮਾਨ ਗੁੱਜਰ ਤੇ ਮੈਨੂੰ ਲੱਗਦਾ ਜੇ ਲੱਗਾ ਤੇ ਹਾਲੇ ਤੱਕ ਪਹਿਲਾ ਜੱਫਾ ਉਹ ਸੁਲੇਮਾਨ ਤੇ ਸੁਰ ਸਿੰਘਿਆ ਤੇਜਪਾਲ, ਤਾੜੀ ਤਾੜੀ ਤਾੜੀ, ਉਹ ਤਾੜੀ ਤਾਂ ਬਣਦੀ।
ਕੁਲਵੰਤ ਪੰਜਾਬ ਪੁਲਿਸ ਵੀ ਪੰਜ ਸੌ ਦੇ ਵਿੱਚ ਪਾ ਲਓ, ਪਾਲ ਗਏ ਲਿਆ ਕੇ ਇੱਧਰ ਤੂੰ ਵੀ ਪੰਜ ਸੌ ਆ ਵੀ ਪਾਈ ਮੇਰਾ ਪੰਜ ਉਹ ਛੱਤੀ ਸੌ। ਫਰੰਦੀਪੁਰੀਆ ਗੋਪੀ ਹਿਮਾਲਿਆ ਪਰਬਤ ਫਾੜੋ ਜਵਾਨਾ, ਲਾ ਜੱਫਾ ਮੁੰਡਿਆ, ਕਰਾ ਬੱਲੇ ਬੱਲੇ, ਨੰਬਰ ਧਾਵੀ ਨਾ ਵੀਰਿਆ।
ਮੁੰਡਾ ਕਹਿੰਦੇ ਪੰਮਾ ਮਹਿਸਮਪੁਰੀ ਹੈ, ਉਹ ਮੁੰਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਟੌਪ ਦਾ ਧਾਵੀ ਹੈ, ਹਲੇ ਤੱਕ ਨਾਨ ਸਟਾਪ ਹੈ, ਚਾਰ ਸੌ ਪਰ ਤਿਆਰ ਬਰ ਤਿਆਰ ਹੈ। ਨਾਇਨ ਕਹਿੰਦੇ ਦੇਸਰੇ ਵਾਲਾ ਤੇ ਨਾਲ ਕਹਿੰਦੇ ਬਾਜਵਾ ਦਰਾਜਕਿਆਂ ਵਾਲਾ ਕੁੱਕੂ ਹੈ, ਗੋਰੇ ਗਲਾ ਮੈਨੂੰ ਲੱਗਦਾ ਬਾਜਵਾ ਤਲਵੰਡੀ ਵਾਲਾ ਬੱਲੇ ਬੱਲੇ ਕਰਾ ਗਿਆ ਜੱਫਾ ਲਾ ਕੇ ਮੇਰੇ ਵੀਰੋ। ਆਪ ਸਮਾਂ ਹੋ ਗਿਆ।
ਜੇ ਭਲਵਾਨ ਦਾ ਲਾਉਂਦਾ, ਜੱਫਾ ਲਾਉਂਦਾ ਤੇ ਮਾਇਆ ਉਹਨੂੰ। ਬਹੁਤ ਧੰਨਵਾਦ ਮੇਰੇ ਵੀਰਾਂ ਦਾ। ਇਹ ਆਪਾਂ ਸੰਗ ਦੇ ਸਾਹਮਣੇ ਅਨਾਉਂਸਮੈਂਟ ਕਰਤੀ ਆ, ਕਿਉਂਕਿ ਜਿਹੜੀ ਮਾਇਆ ਇਕੱਠੀ ਹੋ ਚੁੱਕੀ ਆ, ਇਹ ਮਾਇਆ ਵਿਅਰਥ ਨਹੀਂ ਜਾਊ, ਇਹ ਪਲੇਅਰ ਨੂੰ ਦਿੱਤੀ ਜਾਊਗੀ। ਲੈ ਵੀ ਸ਼ੇਰ ਤੇ ਕਹਾਣੀ ਵੀਰੇ ਹੁਣ।
ਅੱਜ ਤੇ ਨੋਟਾਂ ਵਾਲਾ ਮੀਂਹ ਵਰਾਤਾ ਭਰਾਵਾਂ ਨੇ, ਇਹ ਮਰੜ ਪਿੰਡ ਵਾਲੇ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆ ਸੁਰ ਸਿੰਘੀਆ ਨੌਜਵਾਨ ਹੈ ਮੇਰੇ ਵੀਰੋ, ਤੇਜਪਾਲ ਕਬੱਡੀ ਪਾ ਰਿਹਾ, ਚਾਰ ਸਟਾਪਰ ਹੈ, ਹੁਸੈਨ ਗੁੱਜਰ ਵਰਗੇ ਹੈ, ਪਰ ਮੈਨੂੰ ਲੱਗਦਾ ਹੁਣ ਗੱਲ ਕਸੂਤੀ, ਹੁਣ ਗੱਲ ਕਸੂਤੀ ਕਾਲੀਏ ਵਾਲਾ ਕਰਦੇ ਸਿਫਤ ਨੌਜਵਾਨ।
ਹਜ਼ਾਰ ਦੀ ਕਬੱਡੀ ਆ, ਫਰੰਦੀਪੁਰ ਫੜੂ ਤਾਂ ਦਸ ਹਜ਼ਾਰ ਫਰੰਦੀਪੁਰ ਦਾ, ਨਹੀਂ ਮਹਿਕ ਪੱਤਰ ਦਾ। ਤਿੰਨਾਂ ਕਬੱਡੀਆਂ ਤੇ ਲੱਗੀ ਮਾਇਆ, ਨੋਟ ਕਰ ਲਓ ਵੀਰ, ਘੱਟੋ ਘੱਟ ਦਸ ਹਜ਼ਾਰ ਰੁਪਈਆ, ਇਕਵੰਜਾ ਸੌ ਰੁਪਈਆ ਲੱਗਾ ਮੇਜਰ ਸਿੰਘ ਜੀ ਸਰਪੰਚ ਮਰੜ ਤੇ ਪੰਜ ਹਜ਼ਾਰ ਲੱਗਾ ਚਰਨ ਸਿੰਘ ਸਰਪੰਚ ਗੁਰਸੇਵਕ ਆਸਟ੍ਰੇਲੀਆ। ਦੇਵਾਂਗੇ ਤੇ ਨਹੀਂ ਫਿਰ ਫਰੰਦੀਪੁਰ ਕੇ ਗੋਪੀ ਦੇ ਮਾਨ ਹੋਣਗੇ। ਲਓ ਕਬੱਡੀ ਪਈ ਹੋਈ ਆ, ਹੁਣ ਹੋਰ ਲਾਵਾਂਗੇ ਮਾਇਆ, ਇਹ ਤੋਂ ਅੱਗੇ ਚੱਲਾਂਗੇ। ਪਹਿਲਾਂ ਤਿੰਨ ਪੈਲਣ ਦੇ ਵੀਰਿਆ, ਹਜੇ ਮੁੱਕਿਆ ਨਹੀਂ, ਹਜੇ ਮੈਚ ਮੁੱਕਿਆ ਨਹੀਂ, ਹਜੇ ਮੈਚ ਮੁੱਕਿਆ ਨਹੀਂ, ਹਜੇ ਮੈਚ ਮੁੱਕੇ ਨੇ, ਚੱਲ ਰਿਹਾ। ਤਾੜੀ ਲੋਕੋ ਫੜਨੇ ਸੌਖੇ ਨਹੀਂ, ਤਾਂ ਵੀ ਦੁੱਲਾ ਲੱਖਾਂ ਦੇ ਜੀਤਾ। ਖੀਰ ਵਾਲੀ ਪਿੰਡ ਆ, ਗਿੰਦਾ ਨਾ ਫਰੰਦੀਪੁਰੀਆ ਤਿਆਰ ਆ, ਨਾਲ ਕਹਿੰਦੇ ਫਰੰਦੀਪੁਰ ਦੇ ਚੇਲੇ ਉਹ ਬਣਾਉਂਦੇ ਮੇਲੇ। ਨੰਬਰ ਰੇਡਰ ਨੇ।
ਬਹੁਤ ਬਹੁਤ ਧੰਨਵਾਦ ਕਲਸੀ ਸਾਹਿਬ, ਇਹ ਕਲੀਅਰ ਹੋ ਗਿਆ ਜੀ। ਬਹੁਤ ਧੰਨਵਾਦ। ਇੱਕ ਪੈ ਗਈ ਆ, ਦੋ ਪੈਣੀਆਂ, ਕਰ ਬਾਗੜੀਆਂ ਵਾਲੇ ਦੀ ਗੱਲ।
ਹਾਂ, ਗੱਲਾਂ ਜਮਾ ਠੋਕੀ ਜਾ ਕੇ ਖੜ ਗਈਆਂ ਸੰਗ ਦੇ ਵਿੱਚ। ਨੰਬਰ ਰੇਡਰ ਨੇ ਜੋੜ ਦਿੱਤਾ, ਚੋਟੀ ਦੀ ਟੱਕਰ ਚੱਲ ਰਹੀ, ਪਿੰਕ ਬਾਲ ਚੱਲਦਾ ਇਸ਼ਾਰਾ। ਯਾਰ ਮਿੱਤਰ ਪੁੱਜੇ ਹੋਇਆ, ਇੰਦਰ ਜੀ ਰੂਮੀ ਹੋਣੀ, ਨੀਟੂ ਕੰਗ ਹੋਣੀ, ਸਾਰੇ ਵੀਰਾਂ ਦਾ ਧੰਨਵਾਦ ਆ। ਇਹ ਰਾਜੂ ਕਟੋਰੇ ਵਾਲਾ, ਇਹ ਕਹਿੰਦੇ ਜੋਧੇ ਦੀ ਧਰਤੀ ਆ, ਕੌਮ ਦੇ ਪਰਵਾਨੇ ਦੀ ਧਰਤੀ ਆ, ਫਿਰੋਜ਼ਪੁਰ ਜ਼ਿਲ੍ਹਾ। ਅੱਚੀ ਉੱਪਲ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਸਾਹਣ ਭੜਪੇ ਮਰੜਾ ਚ ਸਾਹਣ ਭੜਪੇ, ਮਰੜਾ ਚ ਬੰਦੇ ਭੜਪੇ, ਬੰਦੇ ਚ ਬੰਦਾ ਵੱਜਦਾ, ਬੰਦੇ ਚ ਬੰਦਾ ਵੱਜਦਾ। ਨੰਬਰ ਰੇਡਰ ਦਾ। ਆ ਵੀ ਮੁੰਡਿਆ ਪਾ ਜਵਾਨਾ ਕਬੱਡੀ। ਮੈਂ
ਰਮਾਲ ਹੈ, ਗੁੰਦਿਆ ਸਰੀਰ ਹੈ। ਜਿੰਦਾਬਾਦ ਕਬੱਡੀ ਕਲੱਬ ਵਿਨੀਪੈਗ ਵਾਲੇ ਸਾਡੇ ਸਾਹਿਬ ਸਮਰੇ ਹੁਣੀ, ਤਰਨੇ ਹਾਸ ਹੁਣੀ, ਰਿੱਕੀ ਅਜਨਾਨ ਹੁਣੀ ਤੇ ਨਾਲ ਮੇਰੇ ਵੀਰੋ ਮਿੱਠੂ ਯੂ ਐਸ ਏ ਵਾਲਾ ਭਰਾ, ਉਹ ਵੀ ਲਾਈਵ ਜੁੜੇ ਹੋਏ ਆ। ਅੱਜ ਮਰੜ ਪਿੰਡ ਦੇ ਵਿੱਚ ਰੌਣਕ ਆ, ਅੱਜ ਕਹਿੰਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਰੌਣਕ ਹੈ। ਵੱਡਾ ਮਾਰਿਆ ਅੱਚੀ ਉੱਪਲ ਹੈ, ਸੁੱਖ ਭੰਗਾਲਾ, ਫਰੰਦੀਪੁਰੀਆ ਗੋਪੀ ਹੈ ਤੇ ਨਾਲ ਚੋਲੇ ਵਾਲਾ ਕਹਿੰਦੇ ਜੱਗੂ ਆ। ਉਹ ਦੁਨੀਆ ਦੇ ਕਹਿੰਦੇ ਸੁਪਰਸਟਾਰ ਅੱਜ ਇਹਨਾਂ ਗਰਾਊਂਡਾਂ ਦੇ ਵਿੱਚ ਪੁੱਜੇ ਹੋਏ ਆ। ਟੱਕਰ ਕਹਿੰਦੇ ਚੋਟੀ ਦੀ, ਪਰ ਨੰਬਰ ਰੇਡਰ ਦਾ। ਦੁਨੀਆ ਦੇ ਕਹਿੰਦੇ ਵੱਡੇ
ਗੋਪੀ ਦਾ ਮੇਰੇ ਮਿੱਤਰ ਚੇਲਾ ਕਬੱਡੀ ਪਾ ਰਿਹਾ। ਚਾਰ ਖਿਡਾਰੀ ਤਿਆਰ ਨੇ। ਜੇ ਸਾਡੀ ਨਹੀਂ ਹੋਣਾ ਤੇ ਬਿੱਲ ਕੋਈ ਗੱਲ ਨਹੀਂ, ਕਿਸੇ ਹੋਰ ਦੀ ਹੋਈ ਸਾਨੂੰ ਗੱਲ ਰੜਕੂ। ਕਬਜੇ ਦੀ ਪੈਲੀ ਵਾਂਗੂ ਡਾਂ ਖੜਕੂ, ਕਬਜੇ ਦੀ ਪੈਲੀ ਵਾਂਗੂ ਡਾਂ ਖੜਕੂ।
ਏ ਮੁਕਾਬਲਾ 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 ਮੁਕਾਬਲਾ, ਬਾਜਵਾ ਤੇ ਤੇਜਪਾਲ, ਇੱਕ ਤਾੜੀ ਮਾਰ ਦੋ ਜ਼ੋਰਦਾਰ ਮੇਰੇ ਵੀਰੋ। ਇਸ
ਹੋਇਆ ਸਾਰੇ ਵੀਰਾਂ ਧੰਨਵਾਦ ਭਰਾਵਾਂ ਦਾ। ਦੂਜੀ ਰੇਡ ਦਸ ਹਜ਼ਾਰ ਦੀ, ਫਰੰਦੀਪੁਰ ਦਾ ਜੱਫਾ ਤੇ ਰੇਡ ਕਹਿੰਦੇ ਮਹਿਕ ਪੱਤਰ ਦੀ ਦਸ ਹਜ਼ਾਰ ਦੀ ਪਈ ਹੋਈ ਆ। ਮਰਨ ਵਾਲੇ ਭਰਾ ਸਾਡੇ ਮੇਜਰ ਸਿੰਘ ਜੀ ਸਰਪੰਚ ਤੇ ਸਰਦਾਰ ਚਰਨ ਸਿੰਘ ਜੀ ਸਰਪੰਚ, ਗੁਰਸੇਵਕ ਆਸਟ੍ਰੇਲੀਆ, ਮਨਦੀਪ ਆਸਟ੍ਰੇਲੀਆ, ਮਹਾਵੀਰ ਰਮਨ ਦੀ ਵਾਰਤਗਾ ਤੇ ਕਮਲਪ੍ਰੀਤ ਆਸਟ੍ਰੇਲੀਆ ਦਸ ਹਜ਼ਾਰ।
ਏ ਪਰ ਸਰਪੰਚ ਸਾਹਿਬ ਨਾਲ ਪਿਆਰ ਹੈ, ਕਮੇਟੀ ਨਾਲ ਪਿਆਰ ਹੈ, ਐਨ ਆਰ I ਵੀਰਾਂ ਦੇ ਮੋਹ ਭਰੇ ਸੱਦੇ ਤੇ ਪੁੱਜਿਆ ਇਹ, ਕਿਉਂਕਿ ਮੇਰੇ ਵੀਰੋ ਜਦੋਂ ਪਿਆਰ ਹੋਵੇ ਤੇ ਉਹ ਜਿਹੜਾ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ। ਸੁਰਜੀਤ ਸਿੰਘ ਜੀ, ਗੁਰਪ੍ਰੀਤ ਬਾਈ ਹੁਣਾਂ ਨੇ ਕਹਿੰਦੇ ਵੱਡੀ ਮਿਹਨਤ ਕੀਤੀ ਆ। ਸਾਰੇ ਨਗਰ ਦਾ, ਸਾਰੇ ਐਨ ਆਰ I ਵੀਰਾਂ ਦਾ। ਆ ਖੀਰਾ ਵਾਲੀਆ, ਆ ਖੀਰਾ ਵਾਲੀਆ, ਆ ਖੀਰਾ ਵਾਲੀਆ ਕਹਿੰਦੇ ਗਿੰਦਾ। ਸਤਿ ਸ੍ਰੀ ਅਕਾਲ। ਆ ਚੋਲੇ ਵਾਲਾ ਕਿ ਚੰਗੇ ਹੁਣ ਉਸਤਾਦ ਤੇ ਚੇਲੇ ਚੰਗੇ ਉੱਠਣਗੇ, ਹੋ ਕਰਕੇ ਮਿਹਨਤ ਬੱਲਾ ਸ਼ਾਹ ਦੁਨੀਆ ਤੇ ਖੜ ਖੜ ਲੋਕੀ ਫੇਰ ਤੇਰਾ ਸਰਨਾਮਾ ਪੁੱਛਣਗੇ। ਦੇਖੀ
ਠੇਕੇਦਾਰ ਸਾਰਿਆਂ ਦਾ ਧੰਨਵਾਦ ਆ ਵੀਰਾਂ ਦਾ। ਉਹ ਮਾਇਆ ਦੇ ਨਾਲ ਵੱਟ ਕੱਢੀ ਜਾਂਦੇ ਆ। ਰਮਨ ਦੀ ਵਾਰਤਗਾ ਪ੍ਰਭੇ ਪ੍ਰਭੇਸ਼ਵਰ ਸਿੰਘ ਨੂੰ ਇੱਕੀ ਸੌ ਦਾ ਮਾਣ ਕਰਤਾ ਜੀ। ਹਾਂ, ਕਰਤਾ ਬਾਈ ਨੇ, ਬਹੁਤ ਧੰਨਵਾਦ।
ਪ੍ਰਭ ਸੁਰ ਸਿੰਘ ਦਾ ਪ੍ਰਭ ਦਾ ਸਨਮਾਨ ਬਣਦਾ ਵੀ ਹੈ। ਲੰਮੇ ਟਾਈਮ ਤੋਂ ਇਹਨਾਂ ਗਰਾਊਂਡਾਂ ਦੇ ਵਿੱਚ ਕਹਿੰਦੇ ਮਿੱਟ ਪੈੜਾਂ ਛੱਡੀਆਂ। ਰਮਨਦੀਪ ਸਿੰਘ ਕੀਤਾ ਸੁਰ ਸਿੰਘ ਜੀ ਪ੍ਰਭ ਦਾ ਹੋਰ ਵੀ ਜਿਹੜਾ ਮਾਣ ਕੇ ਇਹ ਨੌਜਵਾਨ ਦਾ ਬਣਦਾ ਮੇਰੇ ਵੀਰੋ। ਜਦੋਂ ਇੰਟਰਵਿਊ ਸੁਣੀ ਤੇ ਦਿਲ ਭਰਿਆ। ਪਰ ਇਧਰ ਮੁਕਾਬਲਾ ਚੋਟੀ ਦਾ ਆ, ਸੁਲੇਮਾਨ ਗੁੱਜਰ ਤੇ ਬਾਗੜੀਆਂ ਵਾਲਾ ਮਨਦੀਪ ਕਰ ਸਿਫਤ ਮੱਲਾਂ ਦੀ।
ਆ ਸੁਲੇਮਾਨ ਗੁੱਜਰ, ਸੁਲੇਮਾਨ ਗੁੱਜਰ, ਸੁਲੇਮਾਨ ਗੁੱਜਰ ਤੇ ਬਾਗੜੀਆਂ ਸਾਬੀ, ਉਹ ਮੁੰਡੇ ਭਿੜ ਪਏ ਲਾਲ।
ਸੁਰਜੀਤ ਪਾਤਰ ਦੇ ਪਿੰਡ ਦਾ ਉਹ ਦੁਨੀਆ ਮਹਿਕ ਮੈਂ ਕਹਿੰਦੀ ਆ ਮੇਰੇ ਵੀਰੋ। ਚੋਟੀ ਦੇ ਮੱਲ ਹੈ, ਜੱਗੂ ਤਿਆਰ ਹੈ, ਫਰੰਦੀਪੁਰੀਆ ਗੋਪੀ ਹੈ, ਭੰਗਾਲੇ ਵਾਲਾ ਸੁੱਖ ਹੈ ਤੇ ਨਾਲ ਮੁੰਡਾ ਗੁੱਜਰਾਂ ਦਾ ਖੜਾ। ਕਹਿੰਦੇ ਚੋਟੀ ਚੋਟੀ ਦੇ ਮੱਲ ਰਾਤੇ ਟੱਬਰ ਟਾਚੀ ਹੋ ਗਿਆ।
ਹਾਂ, ਦੱਸੀ ਬਾਈ ਵੀਰਿਆ, ਤੇ ਮਾਇਆ ਇਕੱਠੀ ਕਰ ਲੋ ਭਰਾਵੋ, ਜਿਨ੍ਹਾਂ ਨੇ ਲਾਈ ਆ ਉਹਦਾ ਜ਼ੋਰ ਲੱਗ ਗਿਆ ਮੁੰਡੇ ਦਾ, ਮਾਇਆ ਬੱਲੋ ਦੀ ਪਈ ਹੋਈ ਆ। ਹਾਂ, ਜਿੰਨੀ ਮਾਇਆ ਸਾਰੀ ਪੁੱਜਦੀ ਕਰਨ ਮੇਰੇ ਵੀਰ, ਸਾਰੇ ਭਰਾ। ਪੰਜ ਹਜ਼ਾਰ ਤੁਸੀਂ ਵੀ ਲਿਆਓ ਕਿ ਸਰਦਾਰ ਚੰਦ ਸਿੰਘ ਸਰਪੰਚ ਵੱਲੋਂ ਪੰਜ ਹਜ਼ਾਰ ਤੁਸੀਂ ਵੀ ਲਿਆਓ। ਬੱਲੋ ਦੀ ਰੇਡ, ਗੱਲਾਂ ਸੁਲੇਮਾਨ ਗੁੱਜਰ ਦੀਆਂ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ।
ਏ ਕਬੱਡੀ ਕਬੱਡੀ ਕਬੱਡੀ, ਉਹ ਤਾੜੀ ਮਾਰ ਦੋ ਜ਼ੋਰਦਾਰ ਮੇਰੇ ਵੀਰੋ।
ਇਹ ਕਬੱਡੀ, ਕਬੱਡੀ, ਕਬੱਡੀ
ਵਾਹ ਏ ਬੱਲੋ ਵਾਹ।
ਦਾ ਇਹ ਮਰੜ੍ਹ ਵਾਲਿਆਂ ਦਾ ਲੇਖਾ ਕਿੱਥੇ ਦੇਣਾ ਦੇ ਸਕਦੇ। ਕੱਲ ਸੀ ਗਿਣਤੀ ਮਾਰ ਲਈ ਵੀਰ। ਫਰੰਦੀਪੁਰ ਦਾ ਮਾਨ ਸਨਮਾਨ ਵਿਸ਼ੇਸ਼ ਕਰਾਂਗੇ ਮੇਜਰ ਸਿੰਘ ਜੀ ਸਰਪੰਚ ਮਰੜ, ਨਾਲ ਕਹਿੰਦੇ ਗੁਰਮੇਜ ਠੇਕੇਦਾਰ ਦਰਬਾਗ ਹੋਣੀ ਕੁਲਵੰਤ।
ਬੋੜ ਸਿੰਘ ਜੀ ਸਰਪੰਚ ਸਾਹਿਬ, ਮੇਰੀ ਬੇਨਤੀ ਆ ਬਾਬਾ ਜੀ, ਪਲੀਜ਼ ਯਾਰ ਬਾਹਰ ਹੋ ਜਾਓ ਤੁਸੀਂ।
ਹਾਂ,
ਸੋਟੀ ਤੁਸੀਂ ਸਾਡੇ ਸਤਿਕਾਰਯੋਗ ਆ, ਪਲੀਜ਼ ਯਾਰ ਆ ਬਾਬਾ ਜੀ ਨੂੰ
ਕਲਸੀ ਦਸ ਹਜ਼ਾਰ ਇੱਕ ਸੌ, ਕੋਈ ਗੱਲ ਨਹੀਂ, ਕਸਰ ਕੱਢ ਦੇ ਇਹਨਾਂ ਨੂੰ ਪਾਣੀ ਪੂਣੀ ਪਿਆ ਕੇ।
ਪਲੀਜ਼ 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 ਬਾਬਾ ਜੀ ਨੂੰ ਬਾਹਰ ਕੱਢ ਦੋ। ਮੁਕਾਬਲਾ ਚੋਟੀ ਦਾ ਆ, ਦੇਸਰੇ ਵਾਲਾ ਆ, ਦੇਸਰੇ ਵਾਲਾ। ਦੁਨੀਆ ਯਾਮਾ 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 ਕਹਿੰਦੀ ਹੈ ਮੇਰੇ ਵੀਰੋ। ਮੁਕਾਬਲਾ ਚੋਟੀ ਦਾ, ਪਰ ਹੁਣ ਗੱਲ ਹੁਣ ਗੱਲ ਹੁਣ ਗੱਲ ਆ ਕਟੋਰੇ ਵਾਲਾ ਮੁੰਡਾ ਫਿਰੋਜ਼ਪੁਰੀ ਹੈ ਕਿ ਰਾਜਗੁਰੂ ਸੁਖਦੇਵ ਸਰਾਭੇ ਊਧਮ ਦਾ ਕੀ ਕਹਿਣਾ, ਭਗਤ ਸਿੰਘ ਨੇ ਸਦਾ ਹੀ ਲੋਕੋ ਤੇਈ ਸਾਲ ਦਾ ਰਹਿਣਾ। ਟੱਕਰ ਗੋਪੀ ਦੇ ਨਾਲ, ਟੱਕਰ ਫਰੰਦੀਪੁਰੀਏ ਦੇ ਨਾਲ ਆ। ਪਰ ਜਿਹੜੀ ਥੋੜੀ ਚੋਟ ਮਹਿਸੂਸ ਕੀਤੀ ਹੈ ਮੇਰੇ ਵੀਰ, ਇਹ ਲੰਮੀ ਰੇਸ ਦੇ ਘੋੜੇ ਐ, ਇਹ ਲੈਜੈਂਡ ਹੈ ਸਾਡੀ ਕਬੱਡੀ ਦਾ ਮੇਰੇ ਵੀ ਕਬੱਡੀ ਦੇ ਮੇਰੇ ਵੀਰੋ। ਪਰ ਆਹ ਟੱਕਰ ਕਹਿੰਦੇ ਮੇਰੇ ਵੀਰੋ ਇਸ ਵੇਲੇ ਬਾਜਵਾ ਤੇ ਚੋਲੇ ਵਾਲੇ ਜੋਬਨ ਦੀ ਹੋਈ ਹੈ। ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਮੇਰੇ ਵੀਰੋ ਪੁਰ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕ ਇਹੀ ਗੱਲਾਂ ਕਰਦੇ ਵੀ ਟੀਮਾਂ ਦੋਵੇਂ ਚੰਗੀਆਂ। ਉਹ ਟੀਮਾਂ
ਉਧਰ ਬਾਹਰ ਬੈਠੇ ਬੰਦਾ ਗੱਲਾਂ ਕਰਦੇ, ਟੀਮਾਂ ਦੋਵੇਂ ਚੰਗੀਆਂ। ਰੇਡ ਪਈ ਹੋਈ ਆ ਮੈਦਾਨ ਦੇ ਵਿੱਚ ਜੈਮਲ ਸੰਘੇ ਦੀ, ਜੈਮਲ ਸੰਘੇ ਦੀ, ਜੈਮਲ ਸੰਘੇ ਦੀ। ਉਧਰ ਮੇਲੀ ਪੁੱਜਿਆ ਭਰਾ ਸਾਡਾ, ਨਾਲ ਕਹਿੰਦੇ ਜੱਸਾ ਕਿੜੀਆਂ ਵਾਲਾ ਪੁੱਜਿਆ ਹੋਇਆ। ਹੈਪੀ ਬਾਈ ਆਇਆ।
ਏ ਕਬੱਡੀ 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 ਕਬੱਡੀ, ਆ ਰੇਡ ਆ ਜੱਫਾ।
ਲੋਕ ਖੁਸ਼ ਆ ਸਰਪੰਚ ਸਾਹਿਬ, ਮੁਬਾਰਕਾਂ। ਲੋਕ ਖੁ- ਮੁੰਡੇ ਨੇ ਕਹਿੰਦੇ ਕਲੱਚ ਪਲੇਟਾਂ ਦਾ ਧੂਆਂ ਬਣਾਤਾ ਫੜ ਕੇ, ਮੁੰਡੇ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਐ। ਲੋਕ ਖੁਸ਼ ਐ ਕਿ ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਵੇਖਦੀ ਦੁਨੀਆ ਖੜ ਖੜ ਕੇ, ਉਹ ਨਵੇਂ ਪਿੰਡ ਦਾ ਰਾਜਾ ਖੇਲਾ।
ਸਾਡਾ ਦੋ ਜੱਫੇ ਲਾਊਗਾ ਸਾਡਾ ਮੇਲੀ ਬਾਈ।
ਉਧਰ ਵੀ ਜੱਫਾ, ਇੱਧਰ ਵੀ ਜੱਫਾ, ਤੀਜਾ ਜੱਫਾ, ਆ ਜੱਫਾ, ਆ ਜੱਫਾ, ਪਰ ਖੀਰਾ ਵਾਲਿਆ ਗਿੰਦਾ ਕੈਂਚੀਆਂ ਬਾਕੀ ਆ।
ਦੋ ਹਜ਼ਾਰ।
ਆ ਸੁਰ ਸਿੰਘੀਆ, ਆ ਸੁਰ ਸਿੰਘੀਆ ਕਹਿੰਦੇ।
ਲੈ ਵੀ ਪ੍ਰਿੰਸੀਪਲ ਸਾਹਿਬ, ਜਦੋਂ ਇੱਕ ਕਰੇਗੀ ਰੋਕ ਲਈ। ਹਾਂ, ਜਦੋਂ ਇੱਕ ਕਰੇਗੀ ਰੋਕ ਲਈ ਤੇ ਮੁੰਡੇ ਤੇ ਮਾਇਆ ਲਾ ਲਈਏ। ਲਓ ਕਬੱਡੀ ਪਈ ਹੋਈ ਆ। ਆ ਤੇਜਪਾਲ, ਇਹਨੇ ਵੀ ਸਿਰੇ ਦੀਆਂ ਪਾ ਦੀਆਂ। ਬਾਜਵਾ, ਤਲਵੰਡੀ ਚੌਧਰੀਆਂ ਬਾਜਵਾ, ਤਲਵੰਡੀ ਚੌਧਰੀਆਂ ਬਾਜਵਾ, ਬੱਲੇ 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 ਬੱਲੇ।
ਏ ਕਬੱਡੀ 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 ਕਬੱਡੀ, ਤਾੜੀ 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 ਤਾ
ਇਹ ਇੱਥੇ ਇੱਥੇ ਆ ਤਾੜੀ ਤੇ ਬਣਦੀ।
ਬਣਦੀ ਆ। ਰਾਜੂ ਆ ਗਿਆ, ਮਨਦੀਪ ਕਰ ਦੇ ਗੱਲ।
ਲਓ ਰਾਜੂ ਕਹਿੰਦੇ ਕਟੋਰੇ ਵਾਲਾ ਕਬੱਡੀ ਪਾ ਰਿਹਾ। ਉਧਰਲੇ ਪਾਸੇ ਕਬੱਡੀ ਮੰਨਦਾ ਇੱਕ ਕੀ ਰਹਿ ਗਈ ਆ। ਮਾਇਆ ਰੱਜ ਵੀ ਮਾਇਆ ਲਾ ਲਈਏ। ਕਬੱਡੀ ਪਈ ਹੋਈ ਆ। ਉਹ ਬੰਦੇ 'ਚ ਬੰਦਾ ਵੱਜਦਾ, ਉਹ ਲੋਕ ਨਜ਼ਾਰੇ ਲੈਂਦੇ, ਉਹ ਲੋਕ ਨਜ਼ਾਰੇ ਲੈਂਦੇ, ਗੱਭਰੂ ਖੈਂਦੇ ਤੇ ਮਰੜ੍ਹਾਂ ਦੇ ਕਬੱਡੀ ਕੱਪ ਤੇ।
ਅੱਜ ਦੇਖ ਲੈ
ਪੰਜ ਸੌ ਦੀ ਰੇਡ ਜੱਫਾ ਲੱਗਾ ਜਾਫੀ ਦੇ ਤੇ ਨਹੀਂ ਰੇਡਰ ਦੇ। ਇੱਕ
ਸੁਰਜੀਤ ਸਿੰਘ ਜੀ ਔਰ
ਪੰਦਰਾਂ ਸੌ ਦੀ ਰੇਡ, ਪੰਦਰਾਂ ਸੌ। ਰੁਕ ਜਾ ਵੀਰ ਹੁਣ। ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ ਡਬਲ ਟੱਚ ਦਾ ਸ਼ਾਵੇ ਆਪਣੇ ਬਾਈ ਨੂੰ ਦੇਤਾ। ਆ ਵੀ ਰੇਡ ਦੱਸੀ ਕਰੋ ਵਰਕ ਸਾਹਿਬ, ਗੁਰਮੇਲ ਠੇਕੇ ਦਾ ਦਿਲਬਾਗ ਬਾਈ ਕਿੰਨੇ ਲਾ ਰਿਹਾ?
ਰਾਜੂ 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 ਰਾਜੂ।
ਤਿੰਨ ਹਜ਼ਾਰ, ਤਿੰਨ ਹਜ਼ਾਰ ਦੀ ਰੇਡ, ਤਿੰਨ ਹਜ਼ਾਰ। ਮੇਲੀ ਮਰੜ੍ਹ ਕਹਿੰਦਾ ਚੱਲ ਸਰਪੰਚ ਆ ਵੀਰ ਤਿੰਨ ਹਜ਼ਾਰ ਰਾਜੂ ਕਟੋਰੇ।